ਕਈ ਵਾਰ ਆਪਣਾ ਹੀ ਬੰਦਾ ਮੋਢੇ 'ਤੇ ਰੱਖ ਕੇ ਚਲਾਉਂਦਾ ਆ। ਇਸ ਚੀਜ਼ 'ਤੇ ਤੁਹਾਨੂੰ ਸੁਣਾਉਂਦੇ ਹਾਂ ਇੱਕ ਕਹਾਣੀ। ਸ਼ੇਰ ਹੁੰਦੇ ਆ, ਸ਼ੇਰ ਜਦੋਂ ਸ਼ਿਕਾਰ ਕਰਦੇ ਆ, ਇੱਕ ਗਧੇ ਦਾ ਸ਼ਿਕਾਰ ਕਰਦੇ ਆ ਤੇ ਉਹਨੂੰ ਮਾਰਦੇ ਨਹੀਂ। ਇੱਕ ਸਿਆਣਾ ਸ਼ੇਰ ਹੁੰਦਾ, ਕਹਿੰਦਾ ਵੀ ਇਹਨੂੰ ਥੋੜ੍ਹਾ ਦਿਨ ਆਪਣੇ ਕੋਲ ਰੱਖੋ। ਉਹ ਆਪਣੇ ਵਿੱਚ ਰੱਖਦੇ ਆ, ਆਪਣੇ ਵਿੱਚ ਰੱਖ ਕੇ ਵਧੀਆ ਉਹਨਾਂ ਵਰਤਾਅ ਕਰਦੇ, ਯਾਨੀ ਕਿ ਬਹੁਤ ਵਧੀਆ ਵਰਤਾਅ ਕਰਦੇ ਆ। ਉਹ ਫਿਰ ਸ਼ੇਰਾਂ 'ਚ ਰਹਿ ਕੇ ਇੱਕ ਕਿਸਮ ਦਾ ਸ਼ੇਰਾਂ ਵਾਲਾ ਦਹਾੜ ਹੋ ਜਾਂਦੀ ਉਹਦੀ। ਉਹਨੂੰ ਕਹਿੰਦੇ ਵੀ ਤੂੰ ਜਾ ਆਪਣੇ ਝੁੰਡ 'ਚ। ਆਪਣੇ ਝੁੰਡ 'ਚ ਜਾ ਕੇ ਬਸ ਉਹਦਾ ਰੋਹਬ ਜਿਹਾ ਬਣ ਜਾਂਦਾ ਵੀ ਹਾਂ ਵੀ ਸ਼ੇਰਾਂ ਕੋਲੋਂ ਛੁੱਟ ਕੇ ਆਇਆ, ਹਰੇਕ ਨੂੰ ਆਪਣੀ ਬੜ੍ਹਕ ਪੂਰੀ ਮਾਰਨੀ ਹੈ, ਸ਼ੇਰਾਂ ਵਾਂਗੂ ਉਹ ਰਹਿਣ ਲੱਗ ਪਿਆ। ਫਿਰ ਸ਼ੇਰਾਂ ਨੇ ਇੱਕ ਦਿਨ ਉਹਨੂੰ ਬੁਲਾਇਆ ਵੀ ਸਾਨੂੰ ਰੋਜ਼ ਇੱਕ ਗਧਾ ਚਾਹੀਦਾ, ਵੀ ਸਾਨੂੰ ਸ਼ਿਕਾਰ ਕਰਨ ਦੀ ਲੋੜ ਨਾ ਪਵੇ ਤੇ ਆਪਣੇ ਆਪ ਤੁਸੀਂ ਛੱਡ ਦਿਓ, ਨਹੀਂ ਤਾਂ ਅਸੀਂ ਕਿਸੇ ਵੀ ਗਧੇ ਨੂੰ ਮਾਰ ਕੇ ਖਾ ਲਿਆ ਕਰਨਾ। ਉਸ ਯਾਨੀ ਕਿ ਜਿਹੜਾ ਸ਼ੇਰਾਂ ਕੋਲ ਗਿਆ ਸੀ ਉਹਨੂੰ ਕਹਿੰਦੇ, ਉਹ ਕਹਿੰਦਾ ਚਲੋ ਠੀਕ ਆ। ਉਹ ਕਹਿੰਦਾ ਵੀ ਤੁਸੀਂ ਇੱਕ ਗਰੁੱਪ 'ਚ ਜਿਹੜਾ ਮਰਜ਼ੀ ਇੱਕ ਗਧਾ ਸ਼ੇਰਾਂ ਕੋਲ ਚੱਲ ਜਾਇਆ ਕਰੋ, ਬਾਅਦ ਵਿੱਚ ਨਾ ਕਿਹੋ ਵੀ ਪਤਾ ਨਹੀਂ ਅਗਲੇ ਨੇ ਕਿੰਨੇ ਸ਼ਿਕਾਰ ਕਰ ਦੇਣਾ। ਉਹਨੇ ਡਰਦਿਆਂ ਨੇ ਤੇ ਇੱਕ ਗਧਾ ਭੇਜ ਦੇਣਾ। ਇੱਕ ਰੋਜ਼ ਇਹ ਗਧਾ ਰੋਜ਼ ਹੀ ਯਾਨੀ ਕਿ ਉਹਨਾਂ 'ਚੋਂ ਸੰਖਿਆ ਘਟਣ ਲੱਗ ਪਈ। ਇੱਕ ਵਾਰ ਦੀ ਗੱਲ ਆ ਕਿ ਗਧਿਆਂ ਨੇ ਏਕਤਾ ਕਰ ਲਈ ਵੀ ਅਸੀਂ ਵੀ ਕੋਈ ਨਹੀਂ ਗਧਾ ਭੇਜਣਾ, ਵੀ ਤੂੰ ਜਾਣਾ ਜਾ, ਨਾ ਜਾਣਾ ਨਾ ਜਾ। ਤੇ ਉਹ ਗਧਾ ਜਦੋਂ ਜਾਂਦਾ ਉਹਨਾਂ ਕੋਲ ਵੀ ਕੋਈ ਨਹੀਂ ਕਹਿੰਦੇ ਆਇਆ। ਉਹ ਕਹਿੰਦੇ ਚੱਲ ਠੀਕ ਆ ਵੀ ਹੁਣ ਅੱਜ ਤੋਂ ਸਾਡਾ ਤੂੰ ਸ਼ਿਕਾਰ ਵਾ, ਠੀਕ ਆ। ਉਹਨੂੰ ਮਾਰ ਕੇ ਖਾ ਲੈਂਦੇ ਆ। ਤੇ ਇੱਕ ਤਾਂ ਸਿੱਖਿਆ ਇਹ ਤੋਂ ਇਹ ਮਿਲਦੀ ਆ ਵੀ ਜਿਹੜਾ ਸਿਆਣਾ ਸੀ, ਸਿਆਣਾ ਸ਼ੇਰ ਸੀ, ਉਹਨੇ ਤਕਨੀਕ ਖੇਡੀ ਵੀ ਸਾਨੂੰ ਰੋਜ਼ ਸ਼ਿਕਾਰ ਕਰਨ ਨਾਲੋਂ ਇੱਦਾਂ ਹੀ ਜਾਨਵਰ ਮਿਲ ਜਾਂਦਾ। ਦੂਜੀ ਗੱਲ ਇਹ ਵੀ ਬੰਦਾ ਆਪਣਾ ਹੀ ਮਾਰਦਾ ਹੁੰਦਾ ਹਮੇਸ਼ਾ ਹੀ ਜਦੋਂ ਮਾਰਦਾ ਹੁੰਦਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।